12 ਮਾ ਮਾਂਜ ਮਹੱਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਰਤ ਕਰਮ ਕੇ ਵੀਸ਼ੁਰੇ ਕਰ ਕਿਰਪਾ ਮਿਲ ਹੋ ਰਾਮ ਚਾਰਕੁੰਟ ਦਹ ਦਿਸ ਭ੍ਰੰਮੇ ਥਕ ਆਏ ਪ੍ਰਭ ਕੀ ਸ਼ਾਮ ਥੇਨ ਦੁੱਧ ਤੇ ਬਾਰੇ ਕਿਤੈ ਨ ਆਵੈ ਕਾਮ ਜਲ ਬਿਨ ਸਾਖ ਕੁਮਲਾਵਤੀ ਉਪਜਹਿ ਨਾਹੀ ਦਾਮ ਹਰ ਨਾਹ ਨਾ ਮਿਲੀਐ ਸਾਜਨ ਕਤ ਪਾਈਐ ਬਿਸਰਾਮ ਜਿਤ ਘਰ ਹਰਿ ਕੰਤ ਨਾ ਪ੍ਰਗਟੈ ਪਠਨਗਰ ਸੇ ਗ੍ਰਾਮ ਸ੍ਰਵਸੀ ਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ ਪ੍ਰਭ ਸੁਆਮੀ ਕੰਤਿ ਵਿਹੂਨੀਆ ਮੀਤ ਸੱਜਣ ਸਭ ਜਾਮ ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀ ਜੈ ਨਾਮ ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨੇ ਚਰ ਧਾਮ ਚੇਤ ਗੋਵਿੰਦ ਅਰਾਧੀਐ ਹੋਵੇ ਆਨੰਦ ਕਣਾ ਸੰਤ ਜਣਾ ਮਿਰ ਪਾਈਐ ਰਸਨਾ ਨਾਮ ਪੜਾ ਜਿਨ ਪਾਇਆ ਪ੍ਰਭ ਆਪਣਾ ਆਇਤ ਸੇ ਗਣਾ ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਜਲ ਸਲ ਮਈਏ ਪੂਰੇ ਆ ਰਵਿਆ ਵਿੱਚ ਬਣਾ ਸੁਪ੍ਰਵਚਿਤਨਾ ਆਵਈ ਕਿਤਰਾ ਦੁਖ ਗਣਾ ਜਿਨੇ 라ਵਿਆ ਸੋ ਪ੍ਰਭੂ ਤੰਨਾ ਭਾਗ ਮਣਾ ਹਰ ਦਰਸ਼ਨ ਕਉ ਮਨ ਲੋਚਦਾ ਨਾਨਕ ਪਿਆਸ ਮਣਾ ਜੇਦ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ ਵੈਸਾਕ ਧੀਰਨ ਕਿਉ ਵਾਢੀਆ ਜਿਨਾ ਪ੍ਰੇਮ ਬਿਸ਼ੋਹ ਹਰ ਸਾਧਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ ਪੁੱਤਰ ਕਲਤਰ ਨਾ ਸੰਗਤਾਂ ਹਰਿ ਬਨਾਸੀ ਉਹ ਪਲਚ ਪਲਚ ਸਗਲੀ ਮੁਈ ਝੂਠਾ ਤੰਦਾ ਮੋਹ ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਏ ਦਈਓ ਵਿਸਾਰ ਵੇ ਗੁਚਣਾ ਪ੍ਰਭ ਬਿਨ ਅਵਰਣਾ ਕੋਏ ਪ੍ਰੀਤਮ ਚਰਣੇ ਜੋ ਲੱਗੇ ਤੈ ਕੀ ਨਿਰਮਲ ਸੋਏ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਰੂਪਾਪਤ ਹੋਏ ਵੈਸਾ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੈ ਹਰ ਸੋਏ ਹਰ ਜੀਠ ਜੁੜੰਦਾ ਲੋੜੀਐ ਜਿਸ ਅਗੇ ਸਭ ਨਿਵਨ ਹਰ ਸੱਜਣ ਧਾਵਣ ਲਗਿਆ ਕਿਸੈ ਨੰ ਦੇਈ ਬੰਨ ਮਾਣਕ ਮੋਤੀ ਨਾਮ ਪ੍ਰਭ ਓਨ ਲੱਗੈ ਨਾਹੀ ਸੰੰ ਰੰਗ ਸੱਬੇ ਨਾਰਾਇਣ ਜੇਤੇ ਮਨ ਪਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਅ ਕਰੰ ਜੋ ਪ੍ਰਭ ਕੀਤੇ ਆਪਣੇ ਸਹੀ ਕਹੀਏ ਧੰਨ ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵੰ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਾ ਮਾਣਨ ਹਰ ਜੇਠ ਰੰਗੀਲਾ ਤਿਸ ਤਣੀ ਜਿਸ ਕਾ ਭਾਗ ਮਥਨ ਆ ਸਾੜਤ ਪੰਦਾ ਤਿਸ ਲੱਗੈ ਹਰ ਨਾ ਹੋ ਨਾ ਜਿੰਨਾ ਪਾਸ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀਆਸ ਦੋਇ ਪਾਇਵੇ ਗੁਚੀਏ ਗਲ ਪਈ ਸੁਜਮ ਕੀ ਫਾਸ ਜਿਹਾ ਬੀਜੈ ਸੋ ਲੁਣਾ ਮੱਥੈ ਜੋ ਲਿਖਿਆਸ ਰਹਿਣ ਵਿਹਾਣੀ ਪਛਤਾਣੀ ਉਠ ਚਲੀ ਗਈ ਨਿਰਾਸ ਜਿਨ ਕਉ ਸਾਧੂ ਭੇਟੀਐ ਸੋ ਦਰਗਹ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆਸਾੜ ਸੁਹੰਦਾ ਤਿਸ ਲੱਗਾ ਜਿਸ ਮਨ ਹਰ ਚਰਨ ਨਿਵਾਸ ਸ਼ਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ ਮਨ ਤਨ ਰਤਾ ਸਚ ਰੰਗ ਇੱਕੋ ਨਾਮ ਅਧਾਰ ਬਿਖਿਆ ਰੰਗ ਕੂੜਾ ਵਿਆ ਦਿਸਨ ਸਭੇ ਸ਼ਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਵਾਣ ਤਿਣ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ ਹਰ ਮਿਲਣੈ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ ਜਿਨਿ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ ਨਾਨਕ ਹਰ ਜੀ ਮਿਆਕਾਰ ਸਬਦ ਸਵਾਰਣ ਹਾਰ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ ਪਾਦ ਓਏ ਪਰਮ ਪੁਲਾਣੀਆਂ ਦੂਜੈ ਲੱਗਾ ਹੇਤ ਲਖ ਸੀਗਾਰ ਬਣਾਇਆ ਕਾਰਜ ਨਾਹੀ ਕੀਤ ਜਿਤ ਦਿਨ ਦੇਹ ਬਿਨ ਸਸੀ ਤਿਤ ਵੇਲਾ ਕੈਸਨ ਪ੍ਰੇਤ ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ ਛਾੜ ਕੜੋ ਤੇਖ ਨਾ ਵਾਹੇ ਜਿਨ ਸੋ ਲੱਗਾ ਹੇਤ ਹੱਥ ਮਰੋੜੈ ਤਨ ਕਪੇ ਸਿਆਹੋ ਹੋ ਵਾਸੇਤ ਜਿਹਾ ਬੀਜੈ ਸੋ ਲੁਣੈ ਕਰਮਾਂ ਸੰਦਰਾ ਖੇਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ ਸੇ ਪਾਦੋਂ ਰਕਣਾ ਪਾਈਏ ਗੁਰ ਰਖਣ ਵਾਲਾ ਹੇਤ ਅਸੁਨ ਪ੍ਰੇਮ ਮਹਾਰਾ ਕਿਉ ਮਿਲੀਏ ਹਰ ਜਾਏ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ ਵੇਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ ਆਪ ਤਿਆਗ ਬਿਨਤੀ ਕਰੇ ਲਿਹੋ ਪ੍ਰਭੂ ਲੜ ਲਾਏ ਜੋ ਹਰ ਕੰਤ ਮਿਲਾਈਆ ਸੇ ਵਿਸ਼ਣ ਕਤਹਿ ਨਾ ਜਾਏ ਤਰਾਵੈਨ ਦੂਜਾ ਕੋ ਨਹੀ ਨਾਨਕ ਹਰ ਸਰਣਾਏ ਅਸੂ ਸੁਖੀ ਵਸੰਦੀਆ ਜਿਨਾਮ ਆਹਰ ਰਾਇ ਕਤਕ ਕਰਮ ਕਮਾਵਣੇ ਦੋਸਨਾ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ ਵੇ ਮੁਖ ਹੋਏ ਰਾਮ ਤੇ ਲੱਗ ਜਨਮ ਵਿਜੋਗ ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ ਵੇਚਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ ਕੀਤਾ ਕਿਛੂ ਨਾ ਹੋਵੈ ਲਿਖਿਆ ਧੁਰ ਸੰਜੋਗ ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ ਨਾਨਕ ਕਾ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ ਕਤਕ ਹੋਵੈ ਸਾਧ ਸੰਗ ਬਿਨ ਸੇ ਸੱਬੇ ਸੋਚ ਮੰਗਰੇ ਮਾਹ ਸਹੰਦਿਆ ਹਰ ਪਿਰ ਸੰਗ ਬੈਠੜੀ ਆਹ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮਿਲੜੀਆਹ ਤੈ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹਿਲੜੀਆ ਜ ਸਾਧ ਜਨਾਂ ਤੇ ਬਾਹਰੀ ਸੇ ਰਹਿਣਾ ਕੇ ਲੜੀਆ ਤਿੰਨ ਦੁਖਣਾ ਕਬੂ ਉਤਰੈ ਸੇ ਜਮ ਕੇ ਵਸ ਪੜੀਆ ਜਿਨੀ 라ਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ ਔਰ ਰਤਨ ਦਿਵੇਹ ਰ ਲਾਲ ਹਰ ਕੰਠ ਤਨਾਂ ਜੜੀਆ ਨਾਨਕ ਬਾਸ਼ਾ ਧੂੜ ਤੈਨਾ ਪ੍ਰਭ ਸਰਣੀ ਦਰ ਪੜੀਆ ਮੰਗਰ ਪ੍ਰਭ ਆਰਾਧਣਾ ਬਹੁੜ ਨ ਜਨਮੜੀਆ ਪੋਘ ਤੁਹਾਰਨਾ ਵਿਆਪਈ ਕੰਠ ਮਿਲਿਆ ਹਰ ਨਾ ਹੋ ਮਨ ਵਿਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ ਬਿਖਿਆ ਪੋਏ ਨ ਸਕਈ ਮਿਲ ਸਾਧੂ ਗੁਣ ਗਾਹੋ ਜਹਤੈ ਉਪਜੀਤ ਹੈ ਮਿਲੇ ਸਚੀ ਪ੍ਰੀਤ ਸਮਾਹੋ ਕਾਰਗਹਿ ਲੀਨੀ ਪਾਰ ਬ੍ਰਹਮ ਬੌੜਨਾ ਵਿਛੜਿਆ ਹੋ ਬਾਹਰ ਜਾਉ ਲਖ ਬੇਰੀਆ ਹਰ ਸੱਜਣ ਅਗਮਾ ਆਹੋ ਸ਼ਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ ਖੋਜਤ ਬੰਦਾ ਖੋਜ ਸੋਪੋਖ ਸੁਹੰਦਾ ਸਰਬ ਸੁਖ ਜਿਸ ਬਖਸੇ ਵੇ ਪ੍ਰਵਾਹੋ ਮਾਗ ਮਜੇ ਸੰਗ ਸਾਧੂਆਂ ਧੂੜੀ ਕਰੇ ਸਮਾਨ ਸਭਨਾ ਹਰ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ ਜਨਮ ਕਰਮ ਵਲ ਉਤਰੈ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾ ਮੋਹੀਐ ਬਿਨ ਸਹਿ ਲੋਭ ਸੁਵਾਨ ਸਚੇ ਮਾਰਗ ਚਲਦਿਆਂ ਉਸਤ ਕਰੇ ਜਹਾਨ ਅਰਸਰ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ ਜਨ ਮਿਲਿਆ ਜਨਾ ਮਿਲਿਆ ਪ੍ਰਭ ਆਪਣਾ ਨਾਨਕ ਤិន ਕੁਰਬਾਨ ਮਾਗ ਸੁੱਚੇ ਸੇ ਕੰਢਿ ਇਹ ਜਨ ਪੂਰਾ ਗੁਰ ਮਿਹਰਵਾਨ ਫਲਗੁਣ ਆਨੰਦ ਉਪਾਰ ਜਨਾ ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ ਸਿਰ ਸੁਆਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਈਸ਼ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਇ ਮੇਰਾ ਸਹੀਆ ਮੰਗਲ ਗਾਵੇ ਗੀਤ ਗੋਵਿੰਦ ਅਲਾਏ ਹਰ ਜਿਹਾ ਅਵਰ ਨ ਦਿਸੈ ਹਰ ਜਿਹਾ ਅਵਰ ਨ ਦਿਸੈ ਕੋਈ ਦੂਜਾ ਲਵੈ ਨ ਲਾਏ ਹਲ ਤਪਲਤ ਸਵਾਰਿ ਹੂਨ ਨਿਚਲ ਦਿੱਤੀ ਅਨ ਜਾਏ ਸੰਸਾਰ ਸਾਗਰ ਤੇ ਰਖੇਨ ਬੌੜ ਨ ਜਨਮੈ ਧਾਏ ਜਿਹਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ ਫਲ ਗੁਣ ਨਿਤ ਸਲਾਹੀ ਐ ਜਿਸਨੂੰ ਤਿਲ ਨਾ ਤਮਾਏ ਜਿਨ ਜਨ ਨਾਮ ਤੇ ਆਇਆ ਤਿਨ ਕੇ ਕਾਜ ਸਰੇ ਹਰ ਗੁਰ ਪੂਰਾ ਆਰਾਧਿਆ ਦਰਗੇ ਸੱਚ ਖਰੇ ਸਰਬ ਸੁਖਾਂ ਨਿਦ ਚਰਨ ਹਾਰ ਭੌਜਲ ਵਿਖਮ ਤਰੇ ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਏ ਜਰੇ ਕੂੜ ਗਏ ਦੁਬਦਾ ਨਸੀ ਪੂਰਨ ਸੱਚ ਪਰੇ ਪਾਰ ਬ੍ਰਹਮ ਪ੍ਰਭ ਸੇਵ ਦੇ ਮਨ ਅੰਦਰ ਏਕ ਧਰੇ ਮਹਾਦੇਵ ਸਮੂਰਤ ਭਲੇ ਜਿਸ ਕੋ ਨਦਰ ਕਰੇ ਨਾ ਇੱਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ ਮਾਧਿ ਮਹੱਲਾ ਪੰਜਵਾ ਦਿਨ ਰਹਿਣ ੴ ਸਤਿਗੁਰ ਪ੍ਰਸਾਦ ਸੇਵੀ ਸਤਗੁਰੇ ਆਪਣਾ ਹਰਿ ਸਿਮਰੀ ਦਿਨ ਸਭ ਰਹਿਣ ਆਪਤਿ ਆਗ ਸਰਣੀ ਪਵਾਂ ਮੁਖ ਬੋਲੀ ਮਿਠੜੇ ਵੈਣ ਜਨਮ ਜਨਮ ਕਾ ਵਿਛੁੜਿਆ ਹਰ ਮੇਲੋ ਸਜਣ ਸੈਣ ਜੋ ਜੀ ਹਰ ਤੇ ਵਿਛੜੇ ਸੇ ਸੁਖ ਨਾ ਵਸਨ ਪਹਿਣ ਹਰ ਬਿਨ ਹਰ ਪਿਰ ਬਿਨ ਚੈਨ ਨਾ ਪਾਈਐ ਖੋਜ ਡਠੇ ਸਭ ਗੈਣ ਆਪ ਕਮਾਣੈ ਵਿਛੜੀ ਦੋਸ ਨਾ ਕਾਹੂ ਦੇਣਾ ਕਰ ਕਿਰਪਾ ਪ੍ਰਭ ਰਾਖ ਲੈ ਹੋ ਹੋਰ ਨਾਹੀ ਕਰਨ ਕਰਨ ਹਰ ਤੁਧ ਵਿਣ ਖਾਕੂ ਰੂਲਣਾ ਕਹੀਏ ਕਿਥੈ ਵੈਣਾ ਨਾਨਕੀ ਪੇ ਬੇਨੰਤੀਆ ਹਰ ਸੁਰਜਨ ਦੇਖ ਆ ਨੈਣ ਜੀ ਕੀ ਬਿਰਥਾ ਸੋ ਸੁਣੇ ਹਰ ਸਮ੍ਰਿਥ ਪੁਰਖਾ ਪਾਰ ਮਰਨ ਜੀਵਨ ਆਰਾਧਨਾ ਸਭਨਾ ਕਾ ਆਧਾਰ ਸਸੁਰੈ ਪਈਐ ਤਿਸ ਕੰਤ ਕਹੀ ਵੱਡਾ ਜਿਸ ਪਰਵਾਰ ਊਚਾ ਅਗਮ ਅਗਾਦ ਬੋਧ ਕਿਸ਼ੰਤਨਾ ਪਾਰਾਵਾਰ ਸੇਵਾ ਸਾਥ ਇਸ ਭਾਵਸੀ ਸੰਤਾਂ ਕੀ ਹੋਏ ਸ਼ਾਰ ਦੀਨਾਂ ਦਾ 나ਥ ਦਿਆਲ ਦੇਵ ਪਦ ਤਉ ਉਦਾਹਰਣ ਹਾਨ ਆਦਿ ਜੁਗਾਦੀ ਰਖਦਾ ਸਚ ਨਾਮ ਕਰਤਾਰ ਕੀਮਤ ਹੋ ਕੋਈ ਨ ਜਾਣਈ ਕੋ ਨਾਹੀ ਤੋਲਣਹਾਰ ਮਨ ਤਨ ਅੰਤਰ ਵਸ ਰਹਿ ਨਾਨਕ ਨਹੀਂ ਸਮਾਰੋ ਦਿਨ ਰਹਿਣ ਜੇ ਪ੍ਰਭ ਕਉ ਸੇਵਦੇ ਤਿਨ ਕੈ ਸਦ ਬਲਹਾਰ ਸੰਤ ਅਰਾਧਨ ਸਾਦ ਸਦਾ ਸਭਨਾ ਕਾ ਬਖਸ਼ਿੰਦ ਜੀਉ ਪਿੰਡ ਜਿਨ ਸਾਜਿਆ ਕਰ ਕੈ ਪਾਦ ਧੀ ਅਨ ਜਿੰਦ ਗੁਰਸਬਦੀ ਆਰਾਧੀਐ ਜਪੀਐ ਨਿਰਮਲ ਮੰਤ ਕੀਮਤ ਕੈਣ ਨਾ ਜਾਈਐ ਪਰਮੇਸ਼ਰ ਬੇਅੰਤ ਜਿਸ ਮਨ ਵਸੈ ਨਾਰਾਇਣੁ ਸੁਕਈਐ ਭਗਵੰਤ ਜੀ ਕੀ ਲੋਚਾ ਪੂਰੀਐ ਮਿਲੈ ਸੁਆਮੀ ਕੰਤ ਨਾਨਕ ਜੀ ਵੈ ਜਪ ਹਰੀ ਦੋਖ ਸਭੈ ਹੀ ਹੰਤ ਤਿਨ ਦਿਨ ਰਹਿਣ ਜਿਸ ਨਾ ਵਿਸਰੈ ਸੋ ਹਰਿਆ ਹੋਵੈ ਜੰਤ ਸਰਬ ਕਲਾ ਪ੍ਰਭ ਪੂਰਨੋ ਮਨ ਨਿਮਾਣੀ ਥਾਓ ਹਰ ਓਟ ਗਈ ਮਨ ਅੰਦਰੇ ਜਪ ਜਪ ਜੀਵਨ ਆਉ ਕਰ ਕਿਰਪਾ ਪ੍ਰਭ ਆਪਣੀ ਜਨ ਧੂੜੀ ਸੰਗ ਸਮਾਓ ਜਿਉ ਤੂੰ ਰਾਖੇ ਤਿਉ ਰਹਾ ਤੇਰਾ ਦਿੱਤਾ ਪਹਿਨਾ ਕਾਓ ਉਦਮ ਸੋਇ ਕਰਾਏ ਪ੍ਰਭ ਉਦਮ ਸੋਈ ਕਰਾਏ ਪ੍ਰਭ ਮਿਲ ਸਾਧੂ ਗੁਣ ਗਾਓ ਦੁਜੇ ਜਾਇ ਨਾ ਸੁਜਾਇ ਕਿਥਾ ਕੂਕਣਵ ਜਾਓ ਅਗਿਆਨ ਅਗਿਆਨ ਬਿਨਾਸਨ ਤਮ ਹਰਨ ਊਚੇ ਅਗਮਾ ਮਾਉ ਮਨ ਵਿਚੁੜਿਆ ਹਰ ਮੇਲੀਐ ਨਾਨਕਿ ਉਸਵਾਉ ਸਰਬ ਕਲਿਆਣਾ ਤਿਤ ਦਿਨ ਹਰ ਪਰਸੀ ਗੁਰ ਕੇ ਪਾਉ ਵਾਰ ਮਾਜ ਕੀ ਤਥਾ ਸ਼ਲੋਕ ਮਹੱਲਾ ਪਹਿਲਾ ਮਲਕ ਮਰੀਦ ਤਥਾ ਸੋਹਰ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ ਵਾਰ ਮਾਜ ਕੀ ਤਥਾ ਸ਼ਲੋਕ ਮਹੱਲਾ ਪਹਿਲਾ ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੁਨੀ ਗਾਵਣੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਸ਼ਲੋਕ ਮਹੱਲਾ ਪਹਿਲਾ ਗੁਰ ਦਾਤਾ ਗੁਰ ਹੈ ਵੈ ਘਰ ਗੁਰ ਦੀਪ ਕਤੇ ਲੋਏ ਅਮਰ ਪਦਾਰਥ ਨਾ ਕਾ ਮਨ ਮੰਨੈ ਸੁਖ ਹੋਏ ਮਹੱਲਾ ਪਹਿਲਾ ਪਹਿਲਾ ਪਿਆਰ ਲੱਗਾ ਥਣ ਦੁੱਧ ਦੂਜਾ ਮਾਏ ਬਾਪ ਕੀ ਸੁਧ ਤੀਜਾ ਭਈਆ ਭਾਬੀ ਬੇਵ ਚੌਥਾ ਪਿਆਰ ਪੰਨੇ ਖੇਡ ਪੰਜਵਾਂ ਖਾਣ ਪੀਣ ਕੀ ਤਾਤ ਛੇਵ ਕਾਮਨਾ ਪੁਛੈ ਜਾਤ ਸਤਵਾਂ ਸੰਜ ਕੀਆ ਘਰ ਵਾਸ ਅਠਵਾਂ ਕ੍ਰੋਧ ਹੋਵਾ ਤਨਨਾਸ਼ ਨਾਵੈ ਧੌਲੇ ਉਬੇ ਸਾਹ ਦਸਵੇਂ ਅੰਦਾ ਹੋਆ ਸੁਆਹ ਗਏ ਸੇ ਗੀਤ ਗਏ ਸੇ ਗੀਤ ਪੁਕਾਰੀ ਤਾਹ ਉੱਡਿਆ ਹੰਸ ਦਸਾਇ ਰਾਹ ਆਇਆ ਗਿਆ ਮੋਇਆ ਨਾਓ ਪਿਛੈ ਪਤਲ ਸਦੋ ਕਾਵ ਨਾਨਕ ਮਨਮੁਖ ਅੰਧ ਪਿਆਰ ਬਾਜ ਗੁਰੂ ਡੁੱਬਾ ਸੰਸਾਰ ਮਹੱਲਾ ਪਹਿਲਾ 10 ਬਾਲ ਤਣ 20 ਰਵਣ 30 ਕਾ ਸੁੰਦਰ ਕਹਾਵੇ 40 ਸੀਪੁਰ ਹੋਏ 85 ਪਗ ਖਿਸੈ 60 ਕੀ ਬੁੱਢੇ ਪਾਵੈ 70 ਕਾ ਮਾਤਹੀਣ 80 ਕਾ ਵਿਵਹਾਰ ਨਾ ਪਾਵੈ 90 ਕਾ ਸੇ ਜਾਸਣੀ ਮੂਲ ਨਾ ਜਾਣੈ ਆਪ ਬਾਲ ਟੰਡੋਲ ਮਾ ਢੁੰਡਮ ਡੇਠਮੈ ਨਾਨਕ ਜਗ ਧੂਏ ਕਾ ਧਵਲ ਹਰ ਪੌੜੀ ਤੂੰ ਕਰਤਾ ਪੁਰਖ ਅਗੰਮ ਹੈ ਆਪ ਸ੍ਰਿਸ਼ਟ ਉਪਾਤੀ ਰੰਗ ਪਰੰਗ ਉਪਾਰਜਣਾ ਬਹੁ ਬਹੁ ਵਿਧ ਭਾਤੀ ਤੂੰ ਜਾਣੇ ਜਿੰਨ ਉਪਾਈਐ ਸਭ ਖੇਲ ਤੁਮਾਤੀ ਇੱਕ ਆਵੇ ਇੱਕ ਜਾਹੇ ਉਠ ਬਿਨ ਨਾ ਆਵੇ ਮਰ ਜਾਂਦੀ ਗੁਰਮੁਖ ਰੰਗ ਚਲੂਲੇਆ ਰੰਗ ਹਰ ਰੰਗ ਰਾਤੀ ਸੋ ਸੇਵੋ ਸਤ ਨਿਰੰਜਨੋ ਹਰ ਪੁਰਖ ਵਿਧਾਤੀ ਤੂੰ ਆਪੇ ਆਪ ਸੁਝਾਨ ਹੈ ਵੱਡ ਪੁਰਖ ਵਡਾਤੀ ਜੋ ਮਨ ਚਿਤ ਤੁਧ ਧਿਆਏਂਦੇ ਮੇਰੇ ਸਚਿਆ ਬਲ ਬਲ ਹਾਂ ਤਿੰਨ ਜਾਤੀ ਸ਼ਲੋਕ ਮਹੱਲਾ ਪਹਿਲਾ ਜਿਉ ਪਾਏ ਤਨ ਸਜਿਆ ਰਖਿਆ ਬਣਤ ਬਣਾਏ ਅੱਖੀ ਦੇਖੈ ਜਿਵਾ ਬੋਲੇ ਕੰਨੀ ਸੁਰਤ ਸਮਾਏ ਤੈਰੀ ਚੱਲੈ ਹੱਥੀ ਕਰਨਾ ਦਿੱਤਾ ਪੈਨੈ ਖਾਏ ਜਿਨ ਰਚ ਰਚਿਆ ਤਿਸੇ ਨ ਜਾਣੈ ਅੰਦਾ ਅੰਧ ਕਮਾਏ ਜਾਪ ਜੈਤਾ ਠੀਕਰ ਹੋਵੇ ਘਾੜਤ ਘੜੀ ਨਾ ਜਾਏ ਨਾਨਕ ਗੁਰ ਬਿਨ ਨਾਹੇ ਪਤ ਪਤ ਬਿਨ ਪਾਰ ਨਾ ਪਾਏ ਮਹੱਲਾ ਦੂਜਾ ਦਿੰਦੇ ਥਾਵੋ ਦਿੱਤਾ ਚੰਗਾ ਮਨ ਮੁਖ ਐਸਾ ਜਾਣੀਐ ਸੁਰਤਿ ਮਤ ਚਤੁਰਾਈ ਤਾਂ ਕੀ ਕਿਆ ਕਰ ਆਖ ਵਖਾਣੀਐ ਅੰਤਰ ਵਹਿ ਕੇ ਕਰਮ ਕਮਾਵੇ ਸੋ ਚਹ ਕੁੰਡੀ ਜਾਣੀਐ ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ ਪਾਪ ਕਮਾਣੈ ਪਾਪੀ ਜਾਣੀਐ ਤੂੰ ਆਪੇ ਖੇਰ ਕਰੇ ਸਭ ਕਰਤੇ ਕਿਆ ਦੂਜਾ ਆਖ ਵਖਾਣੀਐ ਜਿ ਚਰ ਤੇਰੀ ਜੋਤ ਤਿ ਚਰ ਜੋਤੀ ਵਿੱਚ ਤੂੰ ਬੋਲਹਿ ਵਿਣ ਜੋਤੀ ਕੋਈ ਕਿਛ ਕਰਿਓ ਦਿਖਾ ਸਿਆਣੀਐ ਨਾਲਕ ਗੁਰਮੁਖ ਨਧਰੀ ਆਇਆ ਹਰ ਇੱਕੋ ਸੁਗੜ ਸੁਜਾਨੀ ਐ ਪੌੜੀ ਤੁਦਾ ਪੇ ਜਗਤ ਪਾਇ ਕੈ ਤੁਦਾ ਪੇ ਧੰਦੇ ਲਾਇਆ ਮੋਠ ਗੋਲੀ ਪਾਇ ਕੈ ਤੁਦਾ ਪਉ ਜਗਤ ਖਵਾਇ ਤਿਸ ਨਾਂ ਅੰਦਰ ਅਗਨ ਹੈ ਨਹ ਤਿਪਤਾ ਭੁੱਖਾ ਤੇ ਹਾਇ ਸੈ ਸਾਇ ਹੋ ਸੰਸਾਰ ਹੈ ਮਰ ਜੰਮ ਆਇਆ ਜਾਇਆ ਮੇਰੇ ਸਾਥ ਗੁਰੂ ਮੂਨਾ ਟੁੱਟਈ ਸਭ ਥੱਕੇ ਕਰਮ ਕਮਾਇਆ ਗੁਰਮਤੀ ਮਨ ਗੁਰਮਤੀ ਨਾਮ ਧਿਆਈਐ ਸੁਖ ਰੱਜਾ ਜਾਤ ਉਦਪਾਇਆ ਕੁਲ ਉਧਾਰੇ ਆਪਣਾ ਧਨ ਜਣੇਂਦੀ ਮਾਇਆ ਸੁਭਾ ਸੁਰਤ ਸੁਹਾਵਣੀ ਜਿਨ ਹਰ ਛੇਤੀ ਚਿਤ ਲਾਇਆ ਸ਼ਲੋਕ ਮਹੱਲਾ ਦੂਜਾ ਅੱਖੀ ਬਾਝੋ ਵੇਖਣਾ ਵਿਣ ਕੰਨਾਂ ਸੁਨਣਾ ਪੈਰਾ ਬਾਝੋ ਚੱਲਣਾ ਵਿਣ ਹੱਥਾਂ ਕਰਣਾ ਜਿਬ ਬਜੋ ਬੋਲਣਾ ਓ ਜੀਵਤ ਮਰਣਾ ਨਾਨਕ ਹੁਕਮ ਪਛਾਨ ਕੈ ਤਾਉ ਖਸਮੈ ਮਿਲਣਾ ਮਹੱਲਾ ਦੂਜਾ ਦਸੈ ਸੁਣੀਐ ਜਾਣੀਐ ਸਾਉ ਨਾ ਪਾਇਆ ਜਾਏ ਰੋਹਲਾ ਟੁੰਡਾ ਅੰਦੁਲਾ ਕਿਉ ਗਲ ਲੱਗੈ ਤਹਾਇ ਪੈ ਕੇ ਚਰਨ ਕਰ ਭਾਵਕੇ ਲੋਇਣ ਸੁਰਤ ਕਰੇ ਨਾਨਕ ਕਹਿ ਸਿਆਣੀਐ ਿਵਕੰਤ ਮਿਲਾਵਾ ਹੋਏ ਪੌੜੀ ਸਦਾ ਸਦਾ ਤੂੰ ਏਕ ਹੈ ਤੁਦ ਦੂਜਾ ਖੇਲ ਰਚਾਇਆ ਹਉ ਮੈਂ ਗਰਵ ਪਾਏ ਕੈ ਲੋਭ ਅੰਤਰ ਜਨਤਾ ਪਾਇਆ ਜੋ ਭਾਵੇ ਤਿਉ ਰਖ ਤੂੰ ਸਭ ਕਰੇ ਤੇਰਾ ਕਰਾਇਆ ਇਕ ਨਾਮ ਬਖਸ਼ੇ ਮੇਲ ਲਐ ਗੁਰਮਤੀ ਤੁਦੈ ਲਾਇਆ ਇਕ ਖੜੇ ਕਰੇ ਤੇਰੀ ਚਾਕੜੀ ਇਕ ਖੜੇ ਕਰੇ ਤੇਰੀ ਚੱਕਰੀ ਵਿਣ ਨਾਵੇ ਹੋਰ ਨਾ ਪਾਇਆ ਹੋਰ ਕਾਰ ਵਿਕਾਰ ਹੈ ਇੱਕ ਸੱਚੀ ਕਾਰ ਹੈ ਲਾਇਆ ਪੁੱਤ ਕਲਤ ਕੁਟੰਬ ਹੈ ਇੱਕ ਅਲਿਪਤ ਰਹੇ ਜੋ ਤਦ ਪਾਇਆ ਉਹ ਹੈ ਅੰਦਰ ਹੋ ਬਾਹਰ ਹੋ ਨਿਰਮਲ ਹੈ ਸੱਚ ਹੈ ਨਾਏ ਸਮਾਇਆ ਸ਼ਲੋਕ ਮਹੱਲਾ ਪਹਿਲਾ ਸੋਇਨੇ ਕਾ ਪਰਬਤ ਗੁਫਾ ਕਰੀ ਕੈ ਪਾਣੀ ਪਿਆਲ ਕੈ ਵਿਚ ਧਰਤੀ ਕੈ ਆਕਾਸ਼ੀ ਉਰਦ ਰਹਾ ਸਿਰ ਭਾਰ ਪੁਰ ਕਰ ਕਾਇਆ ਕੱਪੜ ਪਹਿਰਾ ਧੋਵਾ ਸਦਾ ਕਾਰ ਬੱਗਾ ਰਤਾ ਪੀਲਾ ਕਾਲਾ ਬੇਦਾ ਕਰੀ ਪੁਕਾਰ ਹੋਏ ਕੁਚੀ ਲਲਾ ਰਹਾ ਮਲ ਧਾਰੇ ਦੁਰਮਤ ਮਤ ਵਿਕਾਰ ਨਾ ਹਉ ਨਾਮੈ ਨਾ ਹਉ ਹੋਵਾ ਨਾਨਕ ਸਬਦ ਵਿਚਾਰ ਮਹੱਲਾ ਪਹਿਲਾ ਵਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੇ ਅੰਤਰ ਮੈਲ ਲੱਗੀ ਨਹੀਂ ਜਾਣੈ ਬਾਹਰੋਂ ਮਲ ਮਲ ਧੋਵੇ ਅੰਦਾ ਭੂਲ ਪਇਆ ਜਮ ਜਾਲੇ ਵਸਤਾ ਪਰਾਇ ਆਪਣੀ ਕਰ ਜਾਨੈ ਹਮੈ ਵਿੱਚ ਦੁਖ ਘਾਲੇ ਨਾਨਕ ਗੁਰਮਖਉ ਮੈਂ ਟੁੱਟੈ ਜਾ ਹਰ ਹਰ ਨਾਮ ਤੇ ਆਵੈ ਨਾਮ ਜਪੇ ਨਾਮੁ ਆਰਾਧੇ ਨਾਮੇ ਸੁਖ ਸਮਾਵੈ ਪਵੜੀ ਕਾਇਆ ਹਾਂ ਸਭ ਸੰਜੋਗ ਮੇਲ ਮਿਲਾਇਆ ਤਿਨਹੀ ਕੀਆ ਵਿਜੋਗ ਜਿਨੋ ਪਾਇਆ ਮੂਰਖ ਭੋਗੇ ਭੋਗ ਦੁੱਖ ਸਭਾਇਆ ਸੁਖ ਉੱਠੇ ਰੋਗ ਪਾਪ ਕਮਾਇਆ ਹਰਖੋ ਸੋਗ ਵਿਜੋਗ ਉਪਾਏ ਖਪਾਇਆ ਮੂਰਖ ਗਣਤ ਗਣਾਏ ਝਗੜਾ ਪਾਇਆ ਸਤਗੁਰ ਹੱਥ ਨਵੇਂੜ ਜਗ ਝਗੜ ਚੁਕਾਇਆ ਕਰਤਾ ਕਰੇ ਸੋਗ ਨਾ ਚੱਲੇ ਚਲਾਇਆ ਸ਼ਲੋਕ ਮਹੱਲਾ ਪਹਿਲਾ ਕੂੜ ਬੋਲ ਮੁਰਦਾ ਖਾਏ ਅਵਰੀ ਨੂੰ ਸਮਝਾਵਣ ਜਾਏ ਮੁਠਾ ਆਪ ਮੁਹਾਏ ਸਾਥ ਨਾਨਕ ਐਸਾ ਆਗੂ ਜਾਪੈ ਮਹੱਲਾ ਚੌਥਾ ਜਿਸ ਦੇ ਅੰਦਰ ਸੱਚ ਹੈ ਸੋ ਸੱਚਾ ਨਾਮ ਮੁਖ ਸੱਚ ਲਾਏ ਉਹ ਹਰ ਮਾਰਗ ਆਪ ਚੱਲਦਾ ਹੋਰ ਨਾ ਨੂੰ ਹਰ ਮਾਰਗ ਪਾਏ ਜੇ ਅੱਗੇ ਤੀਰਥ ਹੋਏ ਤਾਂ ਮਲ ਲਹ ਛੱਪੜ ਨਾਤਾ ਸਗਵੀ ਮਲ ਲਾਏ ਤੇਰਤ ਪੂਰਾ ਸਤਗੁਰੂ ਜੋ ਅਨੰਦ ਹਰ ਹਰ ਨਾਮ ਧਿਆਏ ਉਹ ਆਪ ਛੋਟਾ ਕੁਟੰਬ ਸਿਉ ਦੇ ਹਰ ਹਰ ਨਾਮ ਸਭ ਸ੍ਰਿਸ਼ਟ ਛੜਾਏ ਜਾਨ ਨਾਨਕ ਤਿਸ ਬਲਿਹਾਰਣ ਜੋ ਆਪ ਜਪੈ ਅਵਰਾ ਨਾਮ ਜਪਾਏ ਪੌੜੀ ਇਕ ਕੰਧ ਮੂਲ ਚੁਣਖਾਹੇ ਵਣਖੰਡ ਵਾਸਾ ਇਕ ਭਗਵਾ ਵੇਸ ਕਰ ਫਿਰੇ ਜੋਗੀ ਸੰਿਆਸਾ ਅੰਦਰ ਤ੍ਰਿਸ਼ਨਾ ਬਹੁਤ ਸਾਧਨ ਭੋਜਨ ਕੀ ਆਸਾ ਬਿਰਥਾ ਜਨਮ ਗਵਾਏ ਨਾ ਗ੍ਰਹੀ ਨਾ ਉਦਾਸਾ ਜਮ ਕਾਲ ਸਰੋ ਹੋ ਨਾ ਉਤਰੈ ਤ੍ਰਿ ਵਿਧ ਮਨਸਾ ਗੁਰਮਤੀ ਕਾਲ ਨਾ ਵੈ ਨੇੜੈ ਜਾਂ ਹੋਵੈ ਦਾਸਨ ਦਾਸਾ ਸਚਾ ਸਬਦ ਸਚ ਮਨ ਘਰ ਹੀ ਮਾਇ ਉਦਾਸਾ ਨਾਨਕ ਸਤਗੁਰ ਸੇਵਨ ਆਪਣਾ ਸੇ ਆਸਾਤੇ ਨਿਰਸਾ